ਕਿਹੜਾ ਬਾਈ ਇੱਧਰ?
ਇਹ 87 ਮਾਡਲ ਆ ਜੀ।
1987 ਮਾਡਲ ਆ।
ਹਾਂਜੀ।
ਇਹ ਤਿਆਰ ਹੋਇਆ ਹੋਇਆ ਨਾ ਬਾਈ?
ਸਾਰਾ ਵੀਰੇ ਜ਼ਿਮੀਂਦਾਰਾਂ ਨੇ ਤਿਆਰ ਕਰਾਇਆ।
ਠੀਕ ਹੈ, ਤੇ ਛਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਚੰਗੀ ਲੱਗੀ ਵੀ ਆ।
ਕੰਡੀਸ਼ਨ ਪੱਖੋਂ ਤਾਂ ਇਹ ਮਤਲਬ ਤਿਆਰ ਹੋਇਆ ਹੋਇਆ ਤਾਂ ਪਤਾ ਹੀ ਹੈ।
ਤਿਆਰ ਹੋਇਆ ਵਾ, ਹਾਂਜੀ ਹਾਂ, ਚਾਰੇ ਟਾਇਰ ਨਵੇਂ ਨੇ।
ਠੀਕ ਹੈ, ਚੱਲ ਚਲਾਵੇ ਦਾ ਕਿਵੇਂ ਆ?
ਬਹੁਤ ਵਧੀਆ ਵੀਰੇ, ਧਰਮਾ ਜੀ ਬਹੁਤ ਵਧੀਆ।
ਇਹ ਦੇਣਾ ਕਿੰਨੇ ਚ ਆਪਾਂ?
ਇਹਦਾ 2,15,000 ਮੰਗ ਆ ਜੀ।
2,15,000 ਮੰਗ ਹੈ। ਹੁਣ ਦੇਣ ਵਾਲਾ ਰੇਟ ਹੀ ਦੱਸ ਦੇ।
ਮੰਗ ਆ, 2 ਲੱਖ ਤੋਂ ਉੱਪਰ ਉੱਪਰ ਦੇ ਦਾਂਗੇ ਜੀ।
2 ਲੱਖ ਤੋਂ 2 ਲੱਖ ਚ ਹੀ ਬਣ ਜੂ, ਜੋ ਦੋ ਤਾਂ ਤੂੰ ਫੁੱਟੇ ਪਿਆ ਮੂੰਹ ਚੋਂ। ਠੀਕ ਹੈ, ਤੇ ਜਿਹੜਾ 5245 ਮੈਸੀ?
ਹਾਂਜੀ। ਇਹ 2005 ਮਾਡਲ ਹੈ ਜੀ।
2005 ਮਾਡਲ ਹੈ,
2,25,000 ਮੰਗ ਹੈ ਜੀ, ਡਬਲ ਕਲੱਚ ਹੈ, ਚਾਰੇ ਟਾਇਰ ਨਵੇਂ ਨੇ, ਚੱਲ ਚਲਾਵੇ ਤਾਂ ਬਹੁਤ ਵਧੀਆ ਜੀ।
ਡਬਲ ਕਲਚ ਆ, ਦੋ। ਠੀਕ ਆ, 2,25,000 ਰੁਪਏ ਡਿਮਾਂਡ ਆ, ਬਾਕੀ ਆਪੇ ਆ ਤੱਕ ਮੌਕੇ ਤੇ ਹੋ ਜੂਗਾ।
ਹਾਂਜੀ, ਡਿਮਾਂਡ ਆ, ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਜਿਹੜਾ ਆਹ ਟੈਫੇ 900,
ਇਹ 900 ਮੈਸੀ 5 ਮਾਡਲ ਜੀ, ਡਬਲ ਕਲੱਚ, ਪਾਵਰ ਸਟੀਅਰਿੰਗ ਜੀ।
ਇਹ ਕਿੰਨੇ ਚ ਦੇਣਾ?
ਇਹਦੀ ਵੀਰੇ 2,15,000 ਡਿਮਾਂਡ ਹੈ ਜੀ।
ਦੇਣ ਵਾਲਾ ਰੇਟ ਦੱਸ। ਮੈਂ ਦੇ 2 ਲੱਖ ਚ ਹੀ ਹੋ ਜੂ, 2 ਲੱਖ ਚ ਹੀ ਹੋ ਜੂ ਟੈਫੇ, ਮੌਕੇ ਤੇ ਹੋ ਜੂ।
2 ਲੱਖ ਤੋਂ ਉੱਪਰ ਉੱਪਰ ਦੇ ਦਾਂਗੇ। ਚਲੋ ਕਰ ਲਿਓ, ਮੌਕੇ ਤੇ ਹੋ ਜਾਊਗਾ ਮੌਕੇ ਤੇ।
ਜਿਹੜਾ ਫਾਰਮ ਟਰੈਕ 50 ਹੈਗਾ ਬਈ, ਕੰਡੀਸ਼ਨ ਪੱਖੋਂ
ਇਹ ਫਾਰਮ 50 ਹੈ ਜੀ, ਨੰਬਰ ਹਰਿਆਣੇ ਦਾ। ਇੰਜਣ ਪੱਖੋਂ ਵਧੀਆ ਜੀ, ਬਗੈਰ ਕੰਡੀਸ਼ਨ ਦਾ ਵਧੀਆ।
ਹਾਂ,
ਤੇ ਐਂ ਲਾ ਲਓ ਜੀ, ਟਾਇਰ ਇਹ 'ਚ 40 ਕੁ ਪੈਸੇ ਨੇ।
ਟਾਇਰ 40 ਕੁ ਪੈਸੇ ਨੇ।
ਹਾਂ, ਉਹ ਮੰਗਦਾ ਇਹਦੀ ਵੀਰੇ 1,20,000 ਰੁਪਈਆ, ਦੇ ਦਾਂਗੇ 1,05,000 ਦਾ।
ਇਹਦਾ ਹੁਣ ਪੂਰੇ ਲੱਖ ਚ ਲੈ ਜਾਓ ਸੱਜਣੋ ਫਾਰਮ ਟਰੈਕ 60।